ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਰਵਿੰਦਰ ਫੈਬਰਿਕ ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੂਟ, ਸਰਦੀਆਂ ਵਾਲੇ ਸੂਟ ਹੋਣਗੇ ਔਰ ਕਾਫੀ ਡਿਸਕਾਊਂਟ ਹੋਏਗਾ ਸੂਟਾਂ ਦੇ ਉੱਪਰ। ਠੀਕ ਹੈ ਜੀ, ਤੇ ਤੁਸੀਂ ਲਓ ਡਿਸਕਾਊਂਟ ਦਾ ਫਾਇਦਾ, ਫਟਾਫਟ ਆਪਣੇ ਆਰਡਰ ਕਨਫਰਮ ਕਰਾਓ। ਠੀਕ ਹੈ ਜੀ, ਚਲੋ ਦੇਖਦੇ ਹਾਂ ਸੂਟ। ਫਸਟ ਚ ਸੂਟ ਹੋਏਗਾ ਜੀ ਇਹ। ਇਸ ਤਰ੍ਹਾਂ ਹੋਏਗਾ ਇਹ। ਓਕੇ, ਅਲਪਾਈਨ ਦੀ ਸ਼ਰਟ ਹੋਏਗੀ ਇਹ ਔਰ ਨਾਲ ਸਪਨ ਦੀ ਬਾਟਮ ਹੋਏਗੀ। ਠੀਕ ਹੈ, ਅਲਪਾਈਨ ਦੀ ਸ਼ਰਟ, ਇਹਦੇ ਉੱਪਰ ਬੁਰ ਨਹੀਂ ਆਉਂਦੀ। ਠੀਕ ਹੈ, ਬਹੁਤ ਪਿਆਰਾ ਮੈਚਿੰਗ ਜਿਹਾ ਸੂਟ ਹੈ, ਮੈਚਿੰਗ ਸੂਟ ਆ। Okay, back side, front side ਬਹੁਤ ਪਿਆਰਾ ਕਲਰ ਹੈ। ਇਹ ਆਏਗੀ ਨਾਲ ਪਲੇਨ ਬਾਟਮ ਔਰ ਨਾਲ ਆਏਗਾ ਇਹਦੇ ਸਟਾਲ। ਠੀਕ ਹੈ, 350 ਇਹਦਾ ਪ੍ਰਾਈਸ ਲੱਗੇਗਾ ਵਿਦ ਸ਼ਿਪਿੰਗ ਦਾ। ਠੀਕ ਹੈ ਜੀ, ਪ੍ਰਾਈਸ ਨੋਟ ਕਰਦੇ ਜਾਓ। ਬਹੁਤ ਪਿਆਰਾ ਪੀਸ ਹੈ, ਅਲਪਾਈਨ ਦਾ ਪੀਸ ਆ। ਨੈਕਸਟ ਆ ਜਾਏਗਾ ਇਹ ਵਾਲਾ ਕਲਰ। ਠੀਕ ਹੈ, ਸੇਮ ਹੀ ਕਲਰ ਚ ਆ, ਬਟ ਇਹਦੇ ਨਾਲ ਮੇਰੇ ਕੋਲ ਸਟਾਲ ਮਿਸ ਆ। ਓਕੇ, ਜੇ ਤੇ ਸਟਾਲ ਮਿਲ ਜੇਗਾ ਤੁਹਾਨੂੰ 350 ਚ ਸੂਟ ਪਏਗਾ। ਅਗਰ ਸਟਾਲ ਮੈਨੂੰ ਨਹੀਂ ਮਿਲਿਆ ਤੇ 300 ਰੁਪਏ ਵਿਦ ਸ਼ਿਪਿੰਗ ਤੁਹਾਨੂੰ ਸੂਟ ਮਿਲੇਗਾ। ਠੀਕ ਹੈ, ਅਗਰ ਸਟਾਲ ਨਹੀਂ ਮਿਲਿਆ ਤੇ 300 ਰੁਪਏ ਚ ਵਿਦ ਸ਼ਿਪਿੰਗ ਤੁਹਾਨੂੰ ਸੂਟ ਮਿਲੇਗਾ, ਮਤਲਬ 250 ਦਾ ਸੂਟ ਅਲਪਾਈਨ ਦਾ। ਓਕੇ, ਨੈਕਸਟ ਆ ਜਾਏਗਾ ਜੀ ਇਹ ਵਾਲਾ। ਇਹ ਵੀ ਗਰਮ ਸੂਟ ਹੋਏਗਾ, ਗਰਮ ਸਟੱਫ 'ਚ ਹੋਏਗਾ। ਠੀਕ ਹੈ, ਔਰ ਪ੍ਰਿੰਟਡ ਸੂਟ ਆ, 5 ਮੀਟਰ ਸੂਟ ਹੋਏਗਾ ਔਰ ਨਾਲ ਆਏਗਾ ਸਟਾਲ। ਠੀਕ ਹੈ, ਛੋਟੇ ਵਾਲਾ ਸਟਾਲ ਹੋਏਗਾ। ਠੀਕ ਹੈ, ਬਹੁਤ ਸੋਹਣਾ, ਤੁਸੀਂ ਕਵਰ ਕਰ ਸਕਦੇ ਹੋ। ਇਹ ਵੀ ਛੋਟੇ ਛੋਟੇ ਸਟਾਲ ਕਾਫੀ ਨਿੱਘੇ ਹੁੰਦੇ, ਘਰੇ ਕੰਮ ਕੁਮ ਕਰਨ 'ਚ ਵੀ ਆਸਾਨੀ ਰਹਿੰਦੀ ਹੈ ਇਹਨਾਂ ਦੇ ਨਾਲ ਔਰ ਗਲਾ ਗੁਲਾ ਔਰ ਸਿਰ ਕਵਰ ਹੋ ਜਾਂਦਾ ਇਹਦੇ ਨਾਲ। ਠੀਕ ਹੈ, ਇਹ ਸੂਟ ਆ ਔਰ ਇਹ ਆਏਗਾ ਨਾਲ ਸਟਾਲ, ਸਿਰਫ ਤੇ ਸਿਰਫ 350 ਚ ਤੁਹਾਡੇ ਘਰ ਪਹੁੰਚ ਜਾਏਗਾ ਜੀ।
ਤੁਸੀਂ ਲੈ ਸਕਦੇ ਹੋ, ਅਗਲੀਆਂ ਸਰਦੀਆਂ ਵਾਸਤੇ ਸੇਵ ਕਰਕੇ ਰੱਖ ਸਕਦੇ ਹੋ ਸੂਟ। ਔਰ ਬਾਕੀ ਅਜੇ ਤੇ ਮਹੀਨਾ ਸੂਟ ਪੈਣਗੇ। ਨੇਵੀ ਬਲੂ ਕਲਰ ਔਰ ਨਾਲ ਪਿੰਕ ਦੀ ਕੰਟਰਾਸਟ ਆਏਗੀ। ਬਹੁਤ ਪਿਆਰਾ ਜਿਹਾ ਸੂਟ ਆ, ਫਲੋਰਲ ਪ੍ਰਿੰਟ ਔਰ ਇਹਦਾ ਮਤਲਬ ਘੇਰਾ ਬਣਿਆ ਹੋਇਆ ਔਰ ਨਾਲ ਆਏਗਾ ਟਾਈ ਐਂਡ ਡਾਈ the stall. ਠੀਕ ਹੈ, ਦੇਖੋ ਕਿੰਨਾ ਪਿਆਰਾ ਜਿਹਾ ਸਟਾਲ ਬਣਿਆ ਹੋਇਆ। ਓਕੇ, ਇਸ ਤਰ੍ਹਾਂ ਆਏਗਾ ਸਟਾਲ ਇਵੇਂ। ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਆ, ਬਹੁਤ ਪਿਆਰਾ ਜਿਹਾ ਹਲਕਾ ਫੁਲਕਾ ਸਟਾਲ ਆ ਨਾਲ। ਔਰ ਕਲਰ ਦੇਖੋ ਕਿੰਨਾ ਪਿਆਰਾ ਕਲਰ ਆ। ਔਰ ਇਸ ਤੋਂ ਬਾਅਦ ਤੁਹਾਨੂੰ ਕੀ ਮਿਲੇਗਾ? ਸਿਰਫ ਤੇ ਸਿਰਫ 350 ਰੁਪਏ 'ਚ ਸੂਟ ਮਿਲ ਜਾਏਗਾ। ਠੀਕ ਹੈ ਜੀ। ਹਾਂਜੀ, ਨੈਕਸਟ ਕਲਰ ਆ ਗਿਆ ਉਹ ਫਸਟ ਵਾਲਾ ਜਿਹੜਾ ਆਪਾਂ ਤੁਹਾਨੂੰ ਅਲਪਾਈਨ ਦਾ ਸੂਟ ਦਿਖਾਇਆ ਸੀ, ਉਹਦੇ ਵਿੱਚ ਕਲਰ ਆ ਗਿਆ ਜੀ ਫਰੋਜ਼ੀ ਸੀ ਗ੍ਰੀਨ, ਅਸਮਾਨੀ ਜਿਹਾ ਕਲਰ, ਸੀ ਗ੍ਰੀਨ ਨਹੀਂ ਅਸਮਾਨੀ। ਓਕੇ, ਹਲੋ, ਠੀਕ ਹੈ, ਇਹ ਅਲਪਾਈਨ ਦੀ ਸ਼ਰਟ ਆ, 550 600 ਪ੍ਰਾਈਸ ਵਾਲਾ ਸੂਟ ਔਰ ਆਪਾਂ ਤੁਹਾਨੂੰ ਦੇ ਰਹੇ ਹਾਂ ਬਿਲਕੁਲ ਹੀ ਡਿਸਕਾਊਂਟ 'ਚ, ਨਾਲ ਬਾਟਮ, ਨਾਲ ਸਟਾਲ। ਠੀਕ ਹੈ, ਔਰ ਪ੍ਰਾਈਸ ਲੱਗੇਗਾ ਸਿਰਫ ਤੇ ਸਿਰਫ 350। ਨੈਕਸਟ ਆ ਗਿਆ ਜੀ ਇਹ ਫਲੋਰਲ ਪ੍ਰਿੰਟ, ਗਲਾ ਪੱਟੀ ਬਹੁਤ ਪਿਆਰੀ, ਕਲਰ ਬਹੁਤ ਪਿਆਰਾ ਔਰ ਡਿਜ਼ਾਈਨ ਬਹੁਤ ਪਿਆਰਾ, ਸੁਪਰ ਸੁਪਰ ਸੁਪਰ। ਲਓ, ਇਹ ਆਏਗੀ ਬਾਟਮ ਔਰ ਇਹ ਆਏਗਾ ਸਟਾਲ ਨਾਲ ਸ਼ੀਟ। ਠੀਕ ਹੈ, ਟਾਈ ਐਂਡ ਡਾਈ ਛੋਟੇ ਵਾਲਾ ਸਟਾਲ, ਸਿਰਫ ਤੇ ਸਿਰਫ 350 ਚ। ਠੀਕ ਹੈ, 350 ਚ ਤੁਹਾਡੇ ਘਰ ਪਹੁੰਚ ਜਾਏਗਾ ਜੀ ਸੂਟ। ਠੀਕ ਹੈ, ਨੈਕਸਟ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਵੈਲਵਟ। ਵੈਲਵਟ ਦੇ ਸੂਟ ਹੋਣਗੇ ਇਹ ਘੱਟ ਪ੍ਰਾਈਸ ਵਾਲੇ। ਅਜੇ ਆਪਾਂ ਪਰਸੋਂ ਸ਼ਾਇਦ ਜਿਹੜੀ ਵੀਡੀਓ ਪਾਈ ਸੀ, ਉਹਦੇ ਵਿੱਚ ਜਿਹੜੇ ਆਪਣੇ ਸੂਟ ਆ, ਉਹ ਆਪਾਂ 500 ਪ੍ਰਾਈਸ ਦੇ ਸੂਟ ਸੀਗੇ, ਤੇ ਦੇਖੋ ਆਪਾਂ ਕਿੰਨੀ ਲੈਸ ਕਰ ਦਿੱਤੀ ਹੈ ਵੈਲਵਟ ਦੇ ਉੱਪਰ। ਠੀਕ ਹੈ, ਇਹ ਵਾਲੇ ਸੂਟਾਂ ਦਾ ਪ੍ਰਾਈਸ ਆਏਗਾ ਜੀ ਬਹੁਤ ਹੀ ਜ਼ਿਆਦਾ ਲੈਸ। ਹਲੋ, ਠੀਕ ਹੈ, ਯੈਲੋ ਕਲਰ ਦੀ ਬਾਟਮ ਆਏਗੀ ਵੈਲਵਟ ਦੀ ਔਰ ਸ਼ਰਟ ਆਏਗੀ ਗ੍ਰੀਨ ਕਲਰ ਦੀ ਵੈਲਵਟ ਦੀ। ਠੀਕ ਹੈ, 350 ਦਾ ਸੂਟ ਹੋਏਗਾ, 50 ਰੁਪੀਸ ਸ਼ਿਪਿੰਗ ਲੱਗੇਗੀ। ਠੀਕ ਹੈ, 400 ਰੁਪਏ 'ਚ ਤੁਹਾਡੇ ਘਰ ਪਹੁੰਚੇਗਾ ਇਹ ਵਾਲਾ ਸੂਟ। ਬਹੁਤ ਪਿਆਰਾ ਸੂਟ ਹੈ ਔਰ ਆਫਰ ਦਾ ਲਓ ਫਾਇਦਾ ਫਟਾਫਟ। ਠੀਕ ਹੈ, ਤੇ ਸੂਟ ਸੋਹਣੇ ਸੋਹਣੇ ਸਟਿਚ ਕਰਵਾ ਕੇ ਪਾਓ। ਠੀਕ ਹੈ, ਨੈਕਸਟ ਕਲਰ ਆ ਗਿਆ ਜੀ ਆਪਣਾ, ਇਹਦੇ ਵਿੱਚ ਗ੍ਰੀਨ ਹੀ ਆ ਗਿਆ, ਗ੍ਰੀਨ ਕਲਰ। ਓਕੇ, ਇਸ ਤਰ੍ਹਾਂ ਇੱਕ ਇੱਕ ਦੋ ਦੋ ਪੀਸ ਆਪਣੇ ਹਨਾ ਬਚ ਗਏ ਆ ਤੇ ਆਪਾਂ ਕਿੰਨੀ ਲੈਸ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਲਓ, 400 ਰੁਪਏ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਕਲਰ ਬਹੁਤ ਪਿਆਰਾ, ਡਿਜ਼ਾਈਨ ਬਹੁਤ ਪਿਆਰਾ ਔਰ ਵੈਲਵਟ ਵੀ ਅੱਛੀ ਵਾਲੀ, ਹੈਵੀ ਵਾਲੀ, ਨਾਰਮਲ ਜਿਹੀ ਵੈਲਵਟ ਨਹੀਂ ਹੈ ਕਿ ਐਵੇਂ ਪੌਣੀ ਜਿਹੀ ਵੈਲਵਟ ਹੋਏਗੀ। ਬਹੁਤ ਸੋਹਣੀ ਵੈਲਵਟ ਆ। ਤੁਸੀਂ ਕੁੜਤੀ ਬਣਾਓ, ਫਰੋਕ ਬਣਾਓ, ਜਿਵੇਂ ਦਾ ਮਰਜ਼ੀ ਸੂਟ ਬਣਾਓ ਤੇ ਸੋਹਣੇ ਸੋਹਣੇ ਠੰਡੇ ਮਿੱਠੇ ਮੌਸਮ ਚ ਪਾਓ, ਠੀਕ ਹੈ। 400 ਰੁਪਏ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਠੀਕ ਹੈ। ਇਹ ਕਲਰ ਆ ਗਿਆ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਆ ਔਰ ਪ੍ਰਿੰਟ ਚੈੱਕ ਕਰੋ, ਪ੍ਰਿੰਟ ਕਿੰਨਾ ਪਿਆਰਾ ਪਿਆਰਾ ਪ੍ਰਿੰਟ ਆ। ਨਾਲ ਆਏਗੀ ਇਹ ਵਾਲੀ ਬਾਟਮ ਔਰ 400 ਰੁਪਏ 'ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ, ਠੀਕ ਹੈ ਜੀ, ਸਿਰਫ ਤੇ ਸਿਰਫ 400 ਰੁਪਏ 'ਚ। ਹੈਲੋ, ਇਹ ਆ ਗਿਆ ਜੀ ਆਲ ਓਵਰ ਸੂਟ। ਜਿਸ ਤਰ੍ਹਾਂ ਮੈਂ ਪਹਿਲਾਂ ਦਿਖਾਇਆ, ਉਹ ਮੈਚਿੰਗ ਸੀ ਉਹਦੇ ਨਾਲ, ਹਨਾ, ਪਲੇਨ ਬਾਟਮ ਸੀ। ਇਹ 3.5 ਮੀਟਰ ਆਲ ਓਵਰ ਸੂਟ ਹੋਏਗਾ, ਠੀਕ ਹੈ। ਜਿਹਨੂੰ ਮੈਚਿੰਗ ਸੂਟ ਨਹੀਂ ਪਸੰਦ, ਉਹ ਆਲ ਓਵਰ ਸੂਟ ਲੈ ਕੇ ਬਣਾ ਸਕਦਾ ਹੈ ਔਰ ਨਾਲ ਲੈ ਸਕਦਾ ਇੱਕ ਸੋਹਣਾ ਜਿਹਾ ਸਟਾਲ ਜਾਂ ਦੁਪੱਟਾ ਤੇ ਸੂਟ ਵੇਅਰ ਕਰ ਸਕਦਾ ਹੈ, ਠੀਕ ਹੈ। 400 ਰੁਪਇਆ ਇਹਦਾ ਲੱਗੇਗਾ ਤੁਹਾਨੂੰ। ਔਰ ਨੈਕਸਟ ਆ ਗਿਆ ਜੀ ਇਹ ਲਾਈਟ ਕਲਰ। ਸਿਰਫ ਸਿੰਗਲ ਪੀਸ, ਦੋ ਪੀਸ, ਤਿੰਨ ਪੀਸ, ਇਵੇਂ ਹੀ ਆਪਣੇ ਕੋਲ ਪੀਸ ਬਚੇ ਹੋਏ ਆ ਤੇ ਤੁਸੀਂ ਫਟਾਫਟ ਬਸ ਲੈ ਲੈਣੇ ਆ, ਠੀਕ ਹੈ। ਆਰਡਰ ਕਰਨਾ ਹੈ ਔਰ ਪੀਸ ਲੈ ਲੈਣੇ ਆ। ਹੈਲੋ, ਕਲਰ ਕਿੰਨਾ ਪਿਆਰਾ ਔਰ ਪ੍ਰਿੰਟ ਕਿੰਨਾ ਪਿਆਰਾ, ਵੈਲਵਟ ਦਾ ਪੀਸ ਹੈ ਔਰ ਸਿਰਫ ਤੇ ਸਿਰਫ 400 ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗਾ, ਠੀਕ ਹੈ। ਨੈਕਸਟ ਪੀਸ ਵੀ ਇਵੇਂ ਹੀ ਆਣਗੇ, ਸਪਨ ਦਾ ਸੂਟ ਹੋਏਗਾ ਔਰ ਕਲਰ ਬਹੁਤ ਪਿਆਰਾ ਕਾਫੀ ਕਲਰ ਆ। ਇਹ ਮੈਂ ਪਹਿਲਾਂ ਵੀ ਇਹਦੇ ਨਾਲ ਦੇ ਲਿਆ ਕੇ ਸੇਲ ਕਰ ਚੁੱਕੀ ਹਾਂ ਕਾਫੀ ਸੂਟ, ਠੀਕ ਹੈ। 350 ਦਾ ਸੂਟ ਹੋਏਗਾ ਔਰ 50 ਰੁਪੀਸ ਤੁਹਾਨੂੰ ਨਾਲ ਪੇ ਕਰਨੇ ਪੈਣਗੇ ਸ਼ਿਪਿੰਗ ਦੇ। ਕਲਰ ਇਹਦੇ ਵਿੱਚ ਦੋ ਮਿਲ ਜਾਣਗੇ ਤੁਹਾਨੂੰ, ਇੱਕ ਕਲਰ ਇਹ ਵਾਲਾ ਮਿਲ ਜਾਏਗਾ, ਠੀਕ ਹੈ, ਔਰ ਇੱਕ ਕਲਰ ਮਿਲ ਜਾਏਗਾ ਇਹ ਵਾਲਾ ਲਾਈਟ ਕਲਰ। ਆਪਣੀਆਂ ਮੰਮੀਆਂ, ਆਂਟੀਆਂ, ਚਾਚੀਆਂ, ਤਾਨੀਆਂ ਵਾਸਤੇ ਲੈ ਸਕਦੇ ਹੋ ਤੁਸੀਂ, ਠੀਕ ਹੈ। ਐਮਬ੍ਰੋਇਡਰੀ ਵਰਕ ਬਹੁਤ ਪਿਆਰਾ ਹੋਇਆ, ਸਾਰੀ ਫਰੰਟ ਤੇ ਹੀ ਹੋਇਆ, ਠੀਕ ਹੈ। ਔਰ ਪਿਆਰਾ ਜਿਹਾ ਸੂਟ ਆ ਤੇ ਪਿਆਰੀਆਂ ਪਿਆਰੀਆਂ ਆਂਟੀਆਂ ਵਾਸਤੇ ਖਰੀਦ ਸਕਦੇ ਹੋ ਤੁਸੀਂ। ਔਰ ਨੈਕਸਟ ਪੀਸ ਇੱਕ ਰਹਿ ਗਿਆ ਆਪਣੇ ਕੋਲ ਚੈੱਕ ਵਾਲਾ, ਠੀਕ ਹੈ, ਚੈੱਕ ਦਾ ਸੂਟ ਔਰ ਸਿੰਗਲ ਪੀਸ, ਠੀਕ ਆ। ਇਹ ਵੀ ਤੁਹਾਨੂੰ ਓਨੇ 'ਚ ਹੀ 400 ਰੁਪਏ 'ਚ ਘਰ ਪਹੁੰਚ ਜਾਏਗਾ ਤੁਹਾਡੇ, ਸਿੰਗਲ ਹੀ ਪੀਸ ਰਹਿ ਗਿਆ, ਓਕੇ। ਤੇ ਨੈਕਸਟ ਤੁਹਾਨੂੰ ਦਿਖਾਵਾਂਗੇ ਆਪਾਂ 450 ਖੁੱਲੇ ਸ਼ਾਲ ਵਾਲੇ ਸੂਟ, ਜਿਹੜੇ ਕਿ ਆਪਣੇ ਕੋਲ ਸਿਰਫ ਦੋ ਪੀਸ ਹੀ ਰਹਿ ਗਏ ਨੇ।
ਸਾਰੇ ਪੀਸ ਸੇਲ ਹੋ ਗਏ ਹੋਏ ਨੇ ਔਰ ਸਿਰਫ ਤੇ ਸਿਰਫ ਦੋ ਪੀਸ ਔਰ ਨੇਵੀ ਬਲੂ ਕਲਰ। ਇਹ ਆਏਗਾ ਜੀ ਗਲੇ ਦੇ ਉੱਪਰ ਐਮਬ੍ਰੋਇਡਰੀ ਵਰਕ। ਇੰਨਾ ਸਾਰਾ ਤੁਸੀਂ ਪਿਆਰ ਦਿੱਤਾ ਇਹਨਾਂ ਸੂਟਾਂ ਨੂੰ ਤੇ ਫਟਾਫਟ ਖਰੀਦੇ। ਇਸੇ ਤਰ੍ਹਾਂ ਹੀ ਉਹਨਾਂ ਸੂਟਾਂ ਤੇ ਵੀ ਫਟਾਫਟ ਤੁਸੀਂ ਆਰਡਰ ਕਰਦੇ ਜਾਓ, ਕਿਉਂਕਿ ਸਟਾਕ ਖਤਮ ਹੋ ਗਿਆ ਹੈ, ਸਟਾਕ ਨਹੀਂ ਆਏਗਾ ਹੋਰ, ਠੀਕ ਹੈ। ਔਰ ਫਾਇਦਾ ਤੁਹਾਡਾ ਹੀ ਹੈ, ਕਿਉਂਕਿ ਨੈਕਸਟ ਸੀਜ਼ਨ ਇਹੀ ਚੀਜ਼ਾਂ ਲਓਗੇ ਤੇ ਤੁਹਾਨੂੰ ਹਾਈ ਪ੍ਰਾਈਸ ਨਾਲ ਹੀ ਫਿਰ ਮਿਲਣਗੀਆਂ, ਕਿਉਂਕਿ ਅਕੋਰਡਿੰਗ ਟੂ ਸੀਜ਼ਨ ਹੁਣ ਲੈਸ ਹੋ ਜਾਏਗੀ, ਬਟ ਬਾਅਦ ਵਿੱਚ ਜਦੋਂ ਸਟਾਰਟਿੰਗ ਹੁੰਦੀ ਹੈ ਨਾ, ਉਦੋਂ ਲੈਸ ਨਹੀਂ ਹੁੰਦੀ। ਹੈਲੋ ਜੀ, ਨੇਵੀ ਬਲੂ ਕਲਰ ਆਏਗਾ, ਪਸ਼ਮੀਨੇ ਦੇ ਗਰਮ ਸੂਟ ਹੋਣਗੇ, ਠੀਕ ਹੈ। ਹੁਣ ਪਸ਼ਮੀਨਾ ਇਹ ਨਹੀਂ ਕਿ ਜਿੱਥੇ ਪਸ਼ਮੀਨਾ ਆ ਗਿਆ ਉਹ ਸੁਪਰ ਕੁਆਲਿਟੀ ਵਾਲਾ ਹੀ ਹੋਏਗਾ, ਨਾਰਮਲ ਲੋ ਹਰ ਤਰ੍ਹਾਂ ਦੀ ਚੀਜ਼ ਮਿਲਦੀ ਹੈ, ਠੀਕ ਹੈ। ਨਾਰਮਲ ਵਾਲਾ ਪਸ਼ਮੀਨਾ ਹੋਏਗਾ। ਬਹੁਤ ਸੋਹਣਾ ਸੂਟ ਹੈ। ਜਿਨ੍ਹਾਂ ਨੇ ਵੀ ਅੱਗੇ ਸੂਟ ਲਏ ਆ, ਉਹਨਾਂ ਦਾ ਰਿਵਿਊ ਮੈਨੂੰ ਬਹੁਤ ਹੀ ਅੱਛਾ ਆਇਆ। ਗਾਜਰੀ ਕਲਰ ਦੀ ਬਾਟਮ ਹੋਏਗੀ ਨਾਲ, ਔਰੰਜ ਗਾਜਰੀ ਕਲਰ ਔਰ ਸੈਲਫ ਪ੍ਰਿੰਟ ਦੀ। ਤੇ ਇਹਦਾ ਤੁਹਾਨੂੰ ਮੈਂ ਸਟਾਲ ਖੋਲ ਕੇ ਦਿਖਾ ਦਿੰਨੀ, ਸ਼ਾਲ ਖੁੱਲੇ ਵਾਲਾ ਸ਼ਾਲ ਹੋਏਗਾ, ਠੀਕ ਹੈ। ਅਜੇ ਤੱਕ ਮੈਨੂੰ ਮੈਸੇਜ ਆ ਰਹੇ ਆ ਇਹਨਾਂ ਸੂਟਾਂ ਦੇ ਇੰਨੇ ਕੁ ਜ਼ਿਆਦਾ। ਹੈਲੋ ਜੀ, ਠੀਕ ਹੈ। ਇੰਨਾ ਖੁੱਲਾ ਡੁੱਲਾ ਸ਼ਾਲ ਹੋਏਗਾ, ਬੁੱਕਲ ਵੱਜ ਜਾਏਗੀ, ਜਿਵੇਂ ਮਰਜ਼ੀ ਬੁੱਕਲ ਮਾਰੋ, ਠੀਕ ਹੈ। ਤੁਸੀਂ ਚਾਹੋ ਤੇ ਇਹਦੀ ਵੀ ਸ਼ਰਟ ਬਣਾ ਸਕਦੇ ਹੋ। ਇਹ ਆਏਗਾ ਜੀ ਇਹਦੇ ਨਾਲ ਸ਼ਾਲ ਔਰ ਸਿਰਫ ਤੇ ਸਿਰਫ 450 ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਪ੍ਰਾਈਸ ਨੋਟ ਕਰ ਲਿਆ ਕਰੋ ਸਾਰੇ, ਕਿਉਂਕਿ ਅਲੱਗ-ਅਲੱਗ ਪ੍ਰਾਈਸ ਦੇ ਸੂਟ ਆ ਤੇ ਕਿਉਂਕਿ ਪੀਸ ਹੀ ਕਿਸੇ ਵਿੱਚ ਦੋ ਰਹਿ ਗਏ, ਕਿਸੇ ਵਿੱਚ ਤਿੰਨ ਰਹਿ ਗਏ, ਫਿਰ ਇੱਕ ਵੀਡੀਓ ਮੈਂ ਬਣਾਵਾਂਗੀ ਇੱਕ ਤਰ੍ਹਾਂ ਦੀ ਵੈਰਾਈਟੀ ਦੀ ਤੇ ਫਿਰ ਤੇ ਦੋ ਤਿੰਨ ਸੂਟਾਂ ਦੀ ਵੀਡੀਓ ਬਣੇਗੀ, ਹੈ ਨਾ। ਇਸ ਲਈ ਮੈਂ ਅਲੱਗ-ਅਲੱਗ ਪ੍ਰਾਈਸ ਦੇ ਸੂਟਾਂ ਦੀ ਵੀਡੀਓ ਬਣਾ ਦਿੰਨੀ ਆ, ਕਿਉਂਕਿ ਵੀਡੀਓ ਵੀ ਥੋੜੀ ਫਿਰ 10 ਮਿੰਟ ਦੀ ਹੋਣੀ ਚਾਹੀਦੀ ਹੈ, ਫੇਰ ਹੀ, ਹੈ ਨਾ, ਗੱਲ ਬਣੇਗੀ। ਦੋ ਤਿੰਨ ਸੂਟਾਂ ਦੀ ਵੀਡੀਓ ਮੈਂ ਕਿਵੇਂ ਬਣਾਵਾਂਗੀ? ਹਾਂਜੀ, ਇਹ ਆ ਗਿਆ ਜੀ ਨੇਵੀ ਬਲੂ ਕਲਰ, ਠੀਕ ਆ। ਇਹਦਾ ਵੀ ਪ੍ਰਿੰਟ ਦੇਖੋ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ। ਇਸ ਤਰ੍ਹਾਂ ਆਏਗਾ ਇਹ, ਓਕੇ। ਤੇ ਬੈਕ ਔਰ ਫਰੰਟ ਦੋਨੋਂ ਹੀ ਸੇਮ ਆ, ਠੀਕ ਹੈ, ਦੋਨੋਂ ਹੀ ਸੇਮ ਆਣਗੀਆਂ। ਇਹਦੇ ਨਾਲ ਆਏਗੀ ਨੇਵੀ ਬਲੂ ਕਲਰ ਦੀ ਹੀ ਬਾਟਮ ਸੈਲਫ ਪ੍ਰਿੰਟ ਦੀ ਔਰ ਸ਼ਾਲ ਬਹੁਤ ਖੁੱਲਾ ਪਿਆਰਾ। ਇਹ ਵੀ ਪਤਾ ਕਿਸ ਚੱਕਰ 'ਚ ਸੂਟ ਰਹਿ ਜਾਂਦੇ ਆ? ਜਦੋਂ ਕੋਈ ਹੋਲਡ ਤੇ ਰਖਵਾ ਲੈਂਦਾ ਹੈ ਨਾ 2-3 ਦਿਨ ਔਰ ਬਾਅਦ ਵਿੱਚ ਕਹਿ ਦਿੰਦੇ ਜਾਂ ਮੈਸੇਜ ਹੀ ਨਹੀਂ ਕਰਦੇ, ਰਿਪਲਾਈ ਨਹੀਂ ਕਰਦੇ, ਉਸ ਚੱਕਰ ਦੇ ਵਿੱਚ ਹੀ ਸੂਟ ਰਹਿ ਜਾਂਦੇ। ਨਹੀਂ ਤੇ ਇੱਕ ਇੱਕ ਸੂਟ ਦੇ ਇੰਨੇ ਇੰਨੇ ਮੈਸੇਜ ਆਉਂਦੇ ਕਿ ਸਮਝ ਨਹੀਂ ਲੱਗਦੀ ਕਿ ਕਿਹਨੂੰ ਦਈਏ। ਦੇਖੋ ਕਿੰਨਾ ਪਿਆਰਾ ਸ਼ਾਲ। ਸ਼ਾਲ ਮੈਂ ਤੁਹਾਨੂੰ ਵੇਅਰ ਕਰਕੇ ਦਿਖਾਨੀ ਆ। ਆ ਲਓ ਜੀ, ਇਹ ਆ ਗਿਆ ਜੀ ਆਪਣਾ ਸ਼ਾਲ ਦੀ ਲੁੱਕ, ਠੀਕ ਹੈ। ਦੇਖੋ ਕਿੰਨਾ ਪਿਆਰੀ ਲੁੱਕ ਆ ਰਹੀ ਹੈ। ਖਿੜੇ ਖਿੜੇ ਕਲਰ ਔਰ ਖਿੜੇ ਖਿੜੇ ਪ੍ਰਿੰਟ ਆ। ਬਹੁਤ ਪਿਆਰਾ ਸ਼ਾਲ ਆ। ਸਿਰਫ ਤੇ ਸਿਰਫ 450 ਚ ਤੁਹਾਨੂੰ ਮਿਲ ਜਾਏਗਾ ਇਹ ਸੂਟ ਤੇ ਤੁਸੀਂ ਫਟਾਫਟ ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰਾਉਣਾ ਹੈ। ਨੈਕਸਟ ਦੀ ਵੈਰਾਈਟੀ ਆ ਗਈ ਆਪਣੀ ਜੀ ਇਹ ਵਾਲੀ, ਇਹ ਬਹੁਤ ਸਟਿਚੇਬਲ ਸਟੱਫ ਔਰ ਬਹੁਤ ਅੱਛੇ ਵਾਲਾ ਸਟੱਫ ਹੈ, ਠੀਕ ਹੈ। ਬਹੁਤ ਅੱਛੇ ਵਾਲਾ ਸਟੱਫ ਹੋਏਗਾ ਔਰ ਐਕਸਪੋਰਟ ਦਾ ਸਟੱਫ ਹੋਏਗਾ। ਇਹਦੇ ਉੱਪਰ ਸਾਰਾ ਵਰਕ ਵੀ ਹੋਇਆ, ਠੀਕ ਆ। ਔਰ ਇਹਦਾ weight ਬਹੁਤ ਜ਼ਿਆਦਾ weight ਹੈ ਇਹਦਾ। ਇਹ ਜਿਹਨੂੰ ਵੀ ਲੈਣਾ ਪਏਗਾ, ਉਹਨੂੰ ਪੇਮੈਂਟ ਸ਼ਿਪਿੰਗ ਦੀ ਜ਼ਿਆਦਾ ਪੇ ਕਰਨੀ ਪਏਗੀ, ਠੀਕ ਹੈ, ਕਿਉਂਕਿ ਸੂਟ ਦੀ ਕੁਆਲਿਟੀ ਬਹੁਤ ਅੱਛੀ ਹੈ, ਸੂਟ ਦਾ ਸਟੱਫ ਬਹੁਤ ਅੱਛਾ ਹੈ। 3.5 ਮੀਟਰ ਦਾ ਕੱਪੜਾ ਹੈਗਾ, ਐਮਬ੍ਰੋਇਡਰੀ ਵਰਕ ਹੋਇਆ ਹੋਇਆ, ਠੀਕ ਹੈ। ਔਰ ਇਹ ਸੂਟ ਤੁਹਾਨੂੰ ਪਏਗਾ ਜੀ 600 ਰੁਪਏ ਦੇ ਵਿੱਚ ਪਏਗਾ ਵਿਦ ਸ਼ਿਪਿੰਗ, ਠੀਕ ਹੈ। ਇਹ 650 ਦੀ ਮੇਰੀ ਆਪਣੀ ਖਰੀਦ ਹੈ ਸੂਟ ਦੀ, ਬਟ ਇੱਕੋ ਹੀ ਪੀਸ ਰਹਿ ਗਿਆ ਹੋਇਆ ਤੇ ਆਪਾਂ ਡਿਸਕਾਊਂਟ ਕਰ ਦਿੱਤਾ। 600 ਰੁਪਏ ਦੇ ਵਿੱਚ ਤੁਹਾਡੇ ਘਰ ਸੂਟ ਇਹ ਪਹੁੰਚ ਜਾਏਗਾ। ਬਹੁਤ ਪਿਆਰਾ ਸੂਟ ਆ, ਠੀਕ ਹੈ, ਗਰਮ ਸਟੱਫ 'ਚ ਹੋਏਗਾ। ਔਰ ਇਹਦੀ ਸਟਿਚੇਬਲ ਦੇਖੋ ਇੱਕ ਮਿੰਟ, ਇੰਨਾ ਸਟਿਚੇਬਲ ਹੋਏਗਾ ਇਹ, ਠੀਕ ਹੈ। ਅੱਛੀ ਕੁਆਲਿਟੀ ਦਾ ਬਹੁਤ ਵਧੀਆ ਸੂਟ ਆ, ਸਿੰਗਲ ਪੀਸ ਰਹਿ ਗਿਆ ਹੋਇਆ। ਨੈਕਸਟ ਇੱਕ ਆ ਗਿਆ ਜੀ ਇਹ ਵਾਲਾ ਸਟਾਲ ਵਾਲਾ ਸੂਟ, ਠੀਕ ਹੈ। ਇਹ ਵੇਖੋ, ਰਾਇਲ ਬਲੂ ਕਲਰ ਦਾ ਸੂਟ ਆ ਔਰ ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ, ਠੀਕ ਹੈ, ਸਾਰਾ ਮਸ਼ੀਨ ਵਰਕ ਆ। ਨਾਲ ਆਏਗੀ ਪਿੰਕ ਕਲਰ ਦੀ ਬਾਟਮ ਔਰ ਪਿੰਕ ਕਲਰ ਦਾ ਸਟਾਲ। 450 ਸੂਟ ਤੁਹਾਡੇ ਘਰ ਪਹੁੰਚ ਜਾਏਗਾ, ਠੀਕ ਹੈ। ਇਸ ਤਰ੍ਹਾਂ ਸਟਾਲ ਹੋਏਗਾ ਇਹਦੇ ਨਾਲ, ਠੀਕ ਹੈ। ਜ਼ਿਆਦਾ ਖੁੱਲੇ ਵਾਲਾ ਨਹੀਂ ਹੋਏਗਾ, ਛੋਟੇ ਵਾਲਾ ਸਟਾਲ ਹੋਏਗਾ। ਇਸ ਤਰ੍ਹਾਂ 450 'ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਇਹ ਵੀ ਕਲਰ ਬਹੁਤ ਪਿਆਰਾ, ਹਰੇਕ ਨੂੰ ਜਚੇਗਾ ਕਲਰ ਇਹ, ਠੀਕ ਹੈ। ਹਾਂਜੀ, ਤੇ ਨੈਕਸਟ ਪੀਸ ਜਿਹੜੇ ਕਿ ਮੋਸਟ ਡਿਮਾਂਡਡ ਨੇ, ਆਪਾਂ ਨੂੰ ਨਹੀਂ ਮਿਲੇ ਇਹਦੇ ਵਿੱਚ ਕਲਰ ਜ਼ਿਆਦਾ। ਪਹਿਲੀ ਆਪਾਂ ਵੀਡੀਓ ਜਿਹੜੀ ਬਣਾਈ ਸੀ, ਉਹਦੇ ਵਿੱਚ ਆਪਣੇ ਸਾਰੇ ਸੇਲ ਹੋ ਗਏ ਨੇ, ਸਿਰਫ ਦੋ ਤਿੰਨ ਪੀਸ ਸ਼ਾਇਦ ਮਿਲੇ ਨੇ ਮੈਨੂੰ, ਠੀਕ ਹੈ। ਔਰ ਬਹੁਤ ਪਿਆਰਾ ਜਿਹਾ ਕਲਰ, ਬਹੁਤ ਪਿਆਰਾ ਡਿਜ਼ਾਈਨ। ਜਿਨ੍ਹਾਂ ਨੇ ਵੀ ਲਏ ਆ, ਉਹਨਾਂ ਦਾ ਬਹੁਤ ਹੀ ਅੱਛਾ ਫੀਡਬੈਕ ਆਇਆ। ਇੱਕ ਦੋ ਕਸਟਮਰ ਤੇ ਮੇਰੇ ਕੋਲ ਇੱਥੇ ਆ ਕੇ ਲੈ ਕੇ ਗਏ ਨੇ ਤੇ ਇੱਕ ਦੋ ਮੈਂ ਉਹਨਾਂ ਨੂੰ ਭੇਜੇ ਹੋਏ। ਕਲਰ ਬਹੁਤ ਪਿਆਰਾ ਹੈ, ਠੀਕ ਹੈ। ਇਹ ਮਤਲਬ ਜਿਸ ਤਰ੍ਹਾਂ ਸੁੱਕੀ ਮਹਿੰਦੀ ਵਾਲਾ ਕਲਰ ਹੁੰਦਾ ਨਾ, ਉਵੇਂ ਦਾ ਕਲਰ ਹੈ ਇਹਦਾ। ਔਰ ਵਰਕ ਬਹੁਤ ਪਿਆਰਾ ਹੋਇਆ, ਠੀਕ ਹੈ। ਤੇ ਇਹਦੀ ਆਏਗੀ 5 ਮੀਟਰ ਦੀ ਕੱਟ ਆਏਗੀ ਔਰ 500 ਰੁਪਏ ਦਾ ਸੂਟ ਹੋਏਗਾ, 50 ਰੁਪਏ ਸ਼ਿਪਿੰਗ ਦੇ। 550 ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਦੁਪੱਟਾ ਲਓ, ਨਾਲ ਸਟਾਲ ਲਓ, ਜੋ ਮਰਜ਼ੀ ਲਓ ਤੇ ਬਹੁਤ ਪਿਆਰਾ ਜਿਹਾ ਸੂਟ ਬਣੇਗਾ। ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਠੀਕ ਹੈ, ਸੀਮੈਂਟ ਵਾਲਾ ਕਲਰ, ਠੀਕ ਹੈ, ਸੀਮੈਂਟ ਵਾਲਾ ਕਲਰ ਆ ਗਿਆ, ਬਹੁਤ ਸੋਹਣਾ ਤੇ ਠੀਕ ਹੈ। ਔਰ ਇਹਦੇ ਵੀ ਐਮਬ੍ਰਾਇਡਰੀ ਵਰਕ ਸੇਮ ਹੀ ਹੋਇਆ। 550 ਸੂਟ ਤੁਹਾਡੇ ਘਰ ਪਹੁੰਚ ਜਾਏਗਾ।
ਨੈਕਸਟ ਕਲਰ ਆ ਗਿਆ ਏ। ਇਹਨੂੰ ਹੁਣ ਕਿਹੜਾ ਕਲਰ ਕਵਾਂ ਮੈਂ? ਬਹੁਤ ਸੋਹਣਾ ਜਿਹਾ ਕਲਰ ਆ, ਥੋੜਾ ਯੈਲੋਇਸ਼ ਜਿਹਾ ਲੱਗਦਾ ਤੇ ਗੋਲਡਨ ਗੋਲਡਨ ਯੈਲੋ, ਬਹੁਤ ਸੋਹਣਾ ਜਿਹਾ ਕਲਰ ਆ। ਕਲਰ ਜਿਹੜਾ ਸੇਮ ਕੈਮਰੇ 'ਚ ਆ ਰਿਹਾ, ਉਹੀ ਕਲਰ ਆ ਔਰ ਸਿਰਫ ਤੇ ਸਿਰਫ 550 ਤੁਹਾਡੇ ਘਰ ਪਹੁੰਚ ਜਾਏਗਾ, ਠੀਕ ਹੈ। ਇਹ ਸੀਗੇ ਜੀ ਆਪਣੇ ਅੱਜ ਦੇ ਸੂਟ, ਠੀਕ ਹੈ, ਜਿਨ੍ਹਾਂ ਦੇ ਪ੍ਰਾਈਸ ਅਲੱਗ-ਅਲੱਗ ਪ੍ਰਾਈਸ ਨੇ, ਅਲੱਗ-ਅਲੱਗ ਕੁਆਲਿਟੀ ਦੇ ਸੂਟ ਹੋਣਗੇ, ਠੀਕ ਹੈ। ਔਰ ਕਾਫੀ ਜ਼ਿਆਦਾ ਡਿਸਕਾਊਂਟ ਆਪਾਂ ਕਰ ਦਿੱਤਾ ਹੋਇਆ। ਤੇ ਤੁਸੀਂ ਕਰਨਾ ਕੀ ਹੈ? ਤੁਸੀਂ ਭੇਜਣਾ ਇੱਕ ਸਕਰੀਨਸ਼ਾਟ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ, ਠੀਕ ਹੈ ਜੀ। Thank you, ਧੰਨਵਾਦ।